ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਣ ਵਾਲੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਬੜੀ ਹੀ ਸਿੱਖਿਆਦਾਇਕ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ, ਇਸ ਕਰਕੇ ਇਹ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਕਹਿੰਦੇ ਬਹੁਤ ਪੁਰਾਣੇ ਸਮੇਂ ਦੀ ਗੱਲ ਆ ਕਿ ਇੱਕ ਨਗਰ ਦੇ ਵਿੱਚ ਇੱਕ ਬੜੇ ਹੀ ਗਿਆਨੀ ਸੰਤ ਮਹਾਂਪੁਰਖ ਜੀ ਰਹਿੰਦੇ ਸਨ, ਜਿਨ੍ਹਾਂ ਨੂੰ ਬਹੁਤ ਗਿਆਨ ਦੀ ਪ੍ਰਾਪਤੀ ਸੀ। ਬੜੇ ਸ਼ਾਂਤ ਸੁਭਾਅ ਦੇ ਮਾਲਕ, ਹਰ ਵੇਲੇ ਸ਼ਾਂਤ ਸਥਿਰ ਰਹਿੰਦੇ। ਲੋਕ ਉਹਨਾਂ ਦੇ ਕੋਲ ਆਪੋ ਆਪਣੀਆਂ ਸਮੱਸਿਆਵਾਂ, ਪਰੇਸ਼ਾਨੀਆਂ ਲੈ ਕੇ ਆਉਂਦੇ ਅਤੇ ਉਹ ਸੰਤ ਜੀ ਵੀ ਹਰ ਇੱਕ ਬੰਦੇ ਦੀ ਸਮੱਸਿਆ, ਪਰੇਸ਼ਾਨੀ ਦੇ ਅਨੁਸਾਰ ਉਸ ਦਾ ਹੱਲ ਦੱਸ ਦਿੰਦੇ। ਕੁਝ ਲੋਕ ਸੰਤ ਜੀ ਦੇ ਕੋਲ ਗਿਆਨ ਦੀ ਪ੍ਰਾਪਤੀ ਕਰਨ ਦੇ ਲਈ ਆਉਂਦੇ ਤਾਂ ਜੋ ਉਹਨਾਂ ਦੇ ਅੰਦਰ ਵੀ ਗਿਆਨ ਦਾ ਪ੍ਰਕਾਸ਼ ਹੋ ਸਕੇ, ਉਹ ਵੀ ਸੰਤ ਜੀ ਦੇ ਵਾਂਗ ਸ਼ਾਂਤ ਸਥਿਰ ਹੋ ਸਕਣ, ਮਨ ਦੇ ਵਿਸ਼ੇ ਵਿਕਾਰਾਂ ਦੇ ਉੱਤੇ ਕਾਬੂ ਪਾ ਸਕਣ। ਕਹਿੰਦੇ ਇਸ ਕਰਕੇ ਹਰ ਵੇਲੇ ਉਹ ਸੰਤ ਜੀ ਦੇ ਕੋਲ ਸੰਗਤ ਆਉਂਦੀ ਜਾਂਦੀ ਰਹਿੰਦੀ। ਕਹਿੰਦੇ ਇੱਕ ਦਿਨ ਉਹ ਸੰਤ ਮਹਾਂਪੁਰਖਾਂ ਦੇ ਕੋਲ ਇਸ ਨਗਰ ਦਾ ਇੱਕ ਅਮੀਰ ਵਿਅਕਤੀ ਆਇਆ। ਉਹਨੇ ਆ ਕੇ ਸੰਤ ਜੀ ਨੂੰ ਨਮਸਕਾਰ ਕੀਤੀ ਅਤੇ ਆਪਣੇ ਬਾਰੇ ਦੱਸਣਾ ਸ਼ੁਰੂ ਕੀਤਾ ਕਿ ਆ ਸੰਤ ਜੀ, ਮੈਂ ਇਸ ਨਗਰ ਦਾ ਸਭ ਤੋਂ ਅਮੀਰ ਇਨਸਾਨ ਹਾਂ, ਮੇਰੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਆ ਅਤੇ ਲੋਕ ਮੇਰੀ ਬਹੁਤ ਇੱਜ਼ਤ ਕਰਦੇ ਨੇ। ਮੈਂ ਜਿੱਥੇ ਵੀ ਜਾਂਦਾ ਏ ਨਾ, ਲੋਕ ਮੈਨੂੰ ਦੇਖ ਕੇ ਖੜੇ ਹੋ ਜਾਂਦੇ ਨੇ, ਬੜਾ ਮਾਣ ਸਤਿਕਾਰ ਦਿੰਦੇ ਨੇ। ਸੰਤ ਜੀ ਨੇ ਕਿਹਾ ਕਿ ਹਾਂ ਭਾਈ, ਇਹ ਤਾਂ ਬਹੁਤ ਵਧੀਆ ਗੱਲ ਆ ਕਿ ਤੇਰੇ ਕੋਲ ਪ੍ਰਮਾਤਮਾ ਦਾ ਦਿੱਤਾ ਸਭ ਕੁਝ ਆ, ਲੋਕ ਤੇਰੀ ਇੱਜ਼ਤ ਕਰਦੇ ਨੇ, ਪਰ ਤੁਸੀਂ ਸਾਡੇ ਕੋਲ ਕਿੰਜ ਆਏ ਹੋ? ਤਾਂ ਕਹਿੰਦੇ ਉਸ ਵਿਅਕਤੀ ਨੇ ਕਿਹਾ, ਸੰਤ ਜੀ, ਮੈਂ ਤੁਹਾਡੇ ਬਾਰੇ ਬਹੁਤ ਸੁਣਿਆ ਏ, ਲੋਕ ਕਹਿੰਦੇ ਨੇ ਕਿ ਤੁਹਾਡੇ ਕੋਲ ਹਰ ਸਮੱਸਿਆ ਦਾ ਹੱਲ ਆ, ਕਿਉਂਕਿ ਤੁਹਾਨੂੰ ਬਹੁਤ ਗਿਆਨ ਦੀ ਪ੍ਰਾਪਤੀ ਆ। ਥੋੜਾ ਜਿਹਾ ਗਿਆਨ ਲੈਣ ਦੇ ਲਈ ਆਇਆ ਹਾਂ। ਸੰਤ ਜੀ, ਅੱਜ ਲੋਕ ਮੇਰੀ ਬਹੁਤ ਇੱਜ਼ਤ ਕਰਦੇ ਨੇ, ਬੜਾ ਮਾਣ ਸਤਿਕਾਰ ਦਿੰਦੇ ਨੇ, ਪਰ ਫਿਰ ਵੀ ਮੇਰੇ ਮਨ ਦੇ ਵਿੱਚ ਇੱਕ ਡਰ ਲੱਗਿਆ ਰਹਿੰਦਾ ਏ ਕਿ ਕਿਤੇ ਕੋਈ ਮੇਰੇ ਨਾਲ ਮਾੜਾ ਵਿਵਹਾਰ ਨਾ ਕਰੇ, ਕਿਤੇ ਮੇਰੇ ਨਾਲ ਕੋਈ ਬਦਸਲੂਕੀ ਨਾ ਕਰ ਦੇਵੇ, ਕਿਉਂਕਿ ਮੈਂ ਆਪਣਾ ਅਪਮਾਨ, ਆਪਣੀ ਬੇਇੱਜ਼ਤੀ ਬਰਦਾਸ਼ਤ ਨਹੀਂ ਕਰ ਪਾਵਾਂਗਾ। ਸੰਤ ਜੀ, ਇਹ ਮੇਰੇ ਮਨ ਦਾ ਜੋ ਡਰ ਆ, ਇਹ ਕਿੰਜ ਦੂਰ ਹੋਵੇਗਾ? ਜਾਂ ਫਿਰ ਜੇ ਕਿਤੇ ਇਦਾਂ ਦੇ ਹਾਲਾਤ ਬਣ ਜਾਣ ਤਾਂ ਮੈਨੂੰ ਉਹਨਾਂ ਦੇ ਨਾਲ ਕਿੰਜ ਡੀਲ ਕਰਨਾ ਚਾਹੀਦਾ ਹੈ, ਜਾਂ ਫਿਰ ਮੈਨੂੰ ਕੋਈ ਐਸਾ ਨੁਕਤਾ ਦੱਸ ਦਿਓ ਕਿ ਲੋਕ ਹਮੇਸ਼ਾ ਮੇਰੀ ਇਸੇ ਤਰ੍ਹਾਂ ਹੀ ਇੱਜ਼ਤ ਕਰਨ, ਮਾਣ ਸਨਮਾਨ ਕਰਨ। ਸੰਤ ਜੀ ਨੇ ਕਿਹਾ ਵੀ ਮੈਂ ਤੇਰੀ ਇਸ ਸਮੱਸਿਆ ਦਾ ਹੱਲ ਕਰ ਸਕਦਾ ਹਾਂ, ਤੇਰੇ ਇਹ ਸਾਰੇ ਸਵਾਲਾਂ ਦਾ ਜਵਾਬ ਤੈਨੂੰ ਦੇ ਸਕਦਾ ਹਾਂ, ਪਰ ਤੈਨੂੰ 10 ਦਿਨ ਲਗਾਤਾਰ ਮੇਰੇ ਕੋਲ ਆਉਣਾ ਪਵੇਗਾ, ਸੰਗਤ ਕਰਨੀ ਪਵੇਗੀ। ਉਸ ਅਮੀਰ ਵਿਅਕਤੀ ਨੇ ਕਿਹਾ ਵੀ ਸੰਤ ਜੀ ਬਿਲਕੁਲ, ਮੈਂ ਆਪਣੇ ਮਨ ਦਾ ਇਹ ਡਰ, ਮਨ ਦੇ ਇਹਨਾਂ ਸਵਾਲਾਂ ਦੇ ਜਵਾਬ ਪ੍ਰਾਪਤ ਕਰਨਾ ਚਾਹੁੰਦਾ ਹਾਂ, ਕੋਈ ਗੱਲ ਨਹੀਂ, ਮੈਂ 10 ਦਿਨ ਲਗਾਤਾਰ ਤੁਹਾਡੇ ਕੋਲ ਆ ਜਾਵਾਂਗਾ। ਕਹਿੰਦੇ ਉਸ ਅਮੀਰ ਵਿਅਕਤੀ ਨੇ ਸੰਤ ਜੀ ਨੂੰ ਅਗਲੇ ਦਿਨ ਉਹਨਾਂ ਦੇ ਕੋਲ ਆਉਣ ਦਾ ਸਮਾਂ ਪੁੱਛਿਆ। ਸੰਤ ਜੀ ਨੇ ਸਮਾਂ ਦੱਸ ਦਿੱਤਾ। ਕਹਿੰਦੇ ਉਹ ਵਿਅਕਤੀ ਆਪਣੇ ਘਰ ਨੂੰ ਚਲਿਆ ਗਿਆ। ਕਹਿੰਦੇ ਅਗਲੇ ਦਿਨ ਸੰਤ ਜੀ ਦੇ ਦੱਸੇ ਸਮੇਂ ਦੇ ਅਨੁਸਾਰ ਬਿਲਕੁਲ ਸਹੀ ਸਮੇਂ ਤੇ ਉਹ ਵਿਅਕਤੀ ਸੰਤ ਜੀ ਦੇ ਕੋਲ ਆਣ ਪਹੁੰਚਿਆ। ਕਹਿੰਦੇ ਜਦ ਹੀ ਉਹ ਅਮੀਰ ਵਿਅਕਤੀ ਸੰਤ ਜੀ ਦੇ ਕੋਲ ਆਇਆ ਤਾਂ ਸੰਤ ਜੀ ਨੂੰ ਸੁਣ ਰਹੀਆਂ ਸਾਰੀਆਂ ਸੰਗਤਾਂ, ਸਾਰੇ ਲੋਕ ਉਹ ਵਿਅਕਤੀ ਨੂੰ ਸਤਿਕਾਰ ਦੇਣ ਵਜੋਂ ਖੜੇ ਹੋ ਗਏ। ਕਹਿੰਦੇ ਇਹ ਵਿਅਕਤੀ ਨੂੰ ਇਹ ਦੇਖ ਕੇ ਬੜਾ ਵਧੀਆ ਲੱਗਾ। ਕਹਿੰਦੇ ਉਹ ਵਿਅਕਤੀ ਆਪਣੇ ਨਾਲ ਹੀ ਇੱਕ ਬੜੀ ਸ਼ਾਨਦਾਰ ਵੱਡੀ ਕੁਰਸੀ ਲੈ ਕੇ ਆਇਆ ਸੀ ਆਪਣੇ ਬੈਠਣ ਨੂੰ। ਕਹਿੰਦੇ ਉਹ ਕੁਰਸੀ ਉਹਨੇ ਬਿਲਕੁਲ ਸੰਤ ਜੀ ਦੇ ਬਰਾਬਰ ਲਗਵਾ ਲਈ, ਆਪ ਉਸ ਕੁਰਸੀ ਦੇ ਉੱਤੇ ਬੈਠ ਗਿਆ। ਫਿਰ ਉਹ ਲੋਕਾਂ ਨੂੰ ਵੀ ਬੈਠਣ ਦੇ ਲਈ ਕਿਹਾ ਅਤੇ ਨਾਲ ਹੀ ਸੰਤ ਜੀ ਨੂੰ ਕਿਹਾ ਕਿ ਸੰਤ ਜੀ, ਤੁਸੀਂ ਆਪਣਾ ਉਪਦੇਸ਼ ਦੇਣਾ ਸ਼ੁਰੂ ਕਰੋ। ਸੰਤ ਜੀ ਨੇ ਕਿਹਾ, ਅਸੀਂ ਤਾਂ ਆਪਣਾ ਉਪਦੇਸ਼ ਦੇਣਾ ਸ਼ੁਰੂ ਕਰ ਦਵਾਂਗੇ, ਪਰ ਪਹਿਲਾਂ ਤੁਸੀਂ ਇਸ ਕੁਰਸੀ ਤੋਂ ਉੱਠੋ ਅਤੇ ਸੰਗਤ ਦੇ ਬਿਲਕੁਲ ਪਿੱਛੇ ਜਾ ਕੇ ਖੜੇ ਹੋ ਜਾਓ ਅਤੇ ਓਨੀ ਦੇਰ ਤੱਕ ਤੁਸੀਂ ਬੈਠਣਾ ਨਹੀਂ ਹੈ ਜਿੰਨੀ ਦੇਰ ਤੱਕ ਅਸੀਂ ਤੁਹਾਨੂੰ ਨਾ ਕਹੀਏ। ਕਹਿੰਦੇ ਉਹ ਵਿਅਕਤੀ ਨੂੰ ਸੰਤ ਜੀ ਦੀ ਇਹ ਗੱਲ ਬੜੀ ਅਜੀਬ ਜਿਹੀ ਲੱਗੀ, ਪਰ ਫਿਰ ਵੀ ਇਹ ਸੋਚ ਕੇ ਸੰਗਤ ਦੇ ਪਿੱਛੇ ਜਾ ਕੇ ਖੜਾ ਹੋ ਗਿਆ ਕਿ ਜ਼ਰੂਰ ਇਸ ਦੇ ਪਿੱਛੇ ਕੋਈ ਕਾਰਨ ਹੋਵੇਗਾ। ਕਹਿੰਦੇ ਸੰਤ ਜੀ ਨੇ ਉਪਦੇਸ਼ ਦੇਣਾ ਸ਼ੁਰੂ ਕੀਤਾ। ਇੱਧਰ ਇਹ ਅਮੀਰ ਵਿਅਕਤੀ ਮਨ ਵਿੱਚ ਸੋਚ ਰਿਹਾ ਹੈ ਕਿ ਸੰਤ ਜੀ ਮੈਨੂੰ ਹੁਣ ਵੀ ਬੈਠਣ ਨੂੰ ਕਹਿਣਗੇ, ਹੁਣ ਵੀ ਬੈਠਣ ਨੂੰ ਕਹਿਣਗੇ। ਪਰ ਕਹਿੰਦੇ ਏਦਾਂ ਹੀ ਕਰਦਿਆਂ ਕਰਦਿਆਂ ਸਤ ਸੰਗਤ ਦਾ ਸਮਾਂ ਸਮਾਪਤ ਹੋਇਆ। ਸਾਰੇ ਲੋਕ ਆਪੋ ਆਪਣੇ ਘਰ ਨੂੰ ਚਲੇ ਗਏ, ਪਰ ਕਹਿੰਦੇ ਸੰਤ ਜੀ ਨੇ ਉਸ ਵਿਅਕਤੀ ਨੂੰ ਬੈਠਣ ਨੂੰ ਨਹੀਂ ਕਿਹਾ। ਹੁਣ ਇਹ ਵਿਅਕਤੀ ਖੁਦ ਹੀ ਸੰਤ ਜੀ ਦੇ ਕੋਲ ਗਿਆ ਅਤੇ ਜਾ ਕੇ ਕਹਿਣ ਲੱਗਾ, ਸੰਤ ਜੀ, ਸਾਰੀ ਸਤ ਸੰਗਤ ਖਤਮ ਹੋ ਗਈ, ਪਰ ਤੁਸੀਂ ਤਾਂ ਮੈਨੂੰ ਬੈਠਣ ਨੂੰ ਹੀ ਨਹੀਂ ਕਿਹਾ। ਕਹਿੰਦੇ ਸੰਤ ਜੀ ਨੇ ਹੁਣ ਫਿਰ ਇਹਦੀਆਂ ਗੱਲਾਂ ਨੂੰ ਬਿਲਕੁਲ ਇਗਨੋਰ ਕੀਤਾ ਅਤੇ ਕਿਹਾ, ਚੱਲ ਕੋਈ ਨਾ, ਹੁਣ ਤੁਸੀਂ ਆਪਣੇ ਘਰ ਜਾਓ, ਕੱਲ ਵੀ ਇਸੇ ਵੇਲੇ ਆ ਜਾਣਾ। ਕਹਿੰਦੇ ਉਹ ਵਿਅਕਤੀ ਆਪਣੇ ਘਰ ਨੂੰ ਚਲਿਆ ਗਿਆ। ਅਗਲੇ ਦਿਨ ਫਿਰ ਸਹੀ ਸਮੇਂ ਦੇ ਉੱਤੇ ਸੰਤ ਜੀ ਦੇ ਕੋਲ ਪਹੁੰਚਿਆ।
ਫਿਰ ਕੱਲ੍ਹ ਵਾਂਗ ਹੀ ਉਸ ਵਿਅਕਤੀ ਨੂੰ ਦੇਖ ਕੇ ਲੋਕ ਖੜੇ ਹੋ ਗਏ। ਇਹ ਆਪਣੀ ਸ਼ਾਨਦਾਰ ਕੁਰਸੀ ਦੇ ਉੱਪਰ ਬੈਠਿਆ, ਫਿਰ ਲੋਕਾਂ ਨੂੰ ਬੈਠਣ ਦਾ ਇਸ਼ਾਰਾ ਕੀਤਾ ਅਤੇ ਫਿਰ ਸੰਤ ਜੀ ਨੂੰ ਕਹਿਣ ਲੱਗਾ, ਸੰਤ ਜੀ, ਕੱਲ੍ਹ ਦਾ ਉਪਦੇਸ਼ ਬਹੁਤ ਵਧੀਆ ਸੀ, ਅੱਜ ਵੀ ਉਪਦੇਸ਼ ਦੇਣਾ ਸ਼ੁਰੂ ਕਰੋ। ਸੰਤ ਜੀ ਨੇ ਕਿਹਾ, ਅਸੀਂ ਤਾਂ ਉਪਦੇਸ਼ ਦੇਣਾ ਸ਼ੁਰੂ ਕਰ ਦੇਣਾ ਹੈ, ਪਰ ਤੁਸੀਂ ਇਸ ਕੁਰਸੀ ਤੋਂ ਉੱਠੋ ਅਤੇ ਬਿਲਕੁਲ ਸੰਗਤ ਦੇ ਪਿੱਛੇ ਜਾ ਕੇ ਖੜੇ ਹੋ ਜਾਓ ਅਤੇ ਉਨੀ ਦੇਰ ਤੱਕ ਨਹੀਂ ਬੈਠਣਾ ਜਿੰਨੀ ਦੇਰ ਤੱਕ ਅਸੀਂ ਤੁਹਾਨੂੰ ਨਾ ਕਹੀਏ। ਕਹਿੰਦੇ ਅੱਜ ਇਸ ਅਮੀਰ ਵਿਅਕਤੀ ਨੂੰ ਸੰਤ ਜੀ ਦੀ ਗੱਲ ਬਿਲਕੁਲ ਚੰਗੀ ਨਹੀਂ ਲੱਗੀ। ਮਨ ਦੇ ਵਿੱਚ ਸੋਚਿਆ ਵੀ ਇਹ ਲੋਕ ਮੇਰਾ ਕਿੰਨਾ ਮਾਣ ਸਤਿਕਾਰ ਕਰਦੇ ਨੇ, ਮੈਨੂੰ ਦੇਖ ਕੇ ਖੜੇ ਹੋ ਜਾਂਦੇ ਨੇ, ਇਹ ਲੋਕ ਬੈਠੇ ਨੇ ਅਤੇ ਮੈਂ ਇਹਨਾਂ ਦੇ ਸਾਹਮਣੇ ਪਿੱਛੇ ਖੜਿਆ ਹਾਂ, ਇਹ ਤਾਂ ਮੇਰੀ ਬਹੁਤ ਬੇਇੱਜ਼ਤੀ ਆ। ਮੈਂ ਤਾਂ ਸੰਤ ਜੀ ਦੇ ਕੋਲ ਹਮੇਸ਼ਾ ਮਾਣ ਸਨਮਾਨ ਦੀ ਪ੍ਰਾਪਤੀ ਦੇ ਗਿਆਨ ਦੇ ਲਈ ਆਇਆ ਸੀ, ਪਰ ਸੰਤ ਜੀ ਤਾਂ ਖੁਦ ਹੀ ਮੇਰੀ ਬੇਇੱਜ਼ਤੀ ਕਰ ਰਹੇ ਨੇ, ਇਹ ਕੰਮ ਚੰਗਾ ਨਹੀਂ ਆ। ਕਹਿੰਦੇ ਦੁਖੀ ਮਨ ਦੇ ਨਾਲ ਪਿੱਛੇ ਖੜਾ ਰਿਹਾ। ਅੱਜ ਵੀ ਇਹ ਸੰਤ ਜੀ ਦੇ ਕੋਲ ਗਿਆ, ਜਾ ਕੇ ਫਿਰ ਉਹ ਗੱਲ ਕਹੀ ਕਿ ਸੰਤ ਜੀ, ਤੁਸੀਂ ਤਾਂ ਮੈਨੂੰ ਪਿੱਛੇ ਖਿਲਾਰ ਕੇ ਮੇਰਾ ਚੇਤਾ ਹੀ ਭੁੱਲ ਜਾਂਦੇ ਹੋ। ਸੰਤ ਜੀ ਨੇ ਅੱਜ ਫਿਰ ਉਹਦੀਆਂ ਗੱਲਾਂ ਨੂੰ ਇਗਨੋਰ ਕੀਤਾ, ਧਿਆਨ ਨਹੀਂ ਦਿੱਤਾ ਤੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਆਪਣੇ ਘਰ ਨੂੰ ਜਾਓ, ਕੱਲ੍ਹ ਨੂੰ ਫਿਰ ਇਸੇ ਵੇਲੇ ਆ ਜਾਣਾ। ਕਹਿੰਦੇ ਇਹ ਨਿਰਾਸ਼ ਜਿਹਾ ਹੋ ਕੇ ਉੱਥੋਂ ਆਪਣੇ ਘਰ ਨੂੰ ਚਲਾ ਗਿਆ। ਅਗਲੇ ਦਿਨ ਕਹਿੰਦੇ ਹੁਣ ਅੱਜ ਤੀਸਰਾ ਦਿਨ ਸੀ। ਇਹ ਵਿਅਕਤੀ ਘਰੋਂ ਹੀ ਸੋਚ ਕੇ ਆਇਆ ਵੀ ਅੱਜ ਮੈਂ ਸੰਤ ਜੀ ਦੇ ਕਹੇ ਅਨੁਸਾਰ ਬਿਲਕੁਲ ਸੰਗਤ ਦੇ ਪਿੱਛੇ ਜਾ ਕੇ ਨਹੀਂ ਖੜਾ ਹੋਵਾਂਗਾ, ਕਿਉਂਕਿ ਇਹ ਤਾਂ ਮੇਰੀ ਸਰਾਸਰ ਬੇਇੱਜ਼ਤੀ ਆ, ਏਦਾਂ ਤਾਂ ਮੇਰੀ ਉਹਨਾਂ ਲੋਕਾਂ ਦੇ ਵਿੱਚ ਕੋਈ ਇੱਜ਼ਤ ਨਹੀਂ ਰਹਿ ਜਾਣੀ। ਅੱਜ ਸੰਤ ਜੀ ਇਹ ਵਿਹਾਰ ਕਰ ਰਹੇ ਨੇ, ਕੱਲ੍ਹ ਨੂੰ ਉਹ ਵੀ ਲੋਕ ਮੇਰੇ ਨਾਲ ਏਦਾਂ ਹੀ ਬੋਲਣਗੇ। ਅੱਜ ਮੈਂ ਸੰਤ ਜੀ ਨੂੰ ਸਾਫ਼-ਸਾਫ਼ ਮਨਾ ਕਰ ਦਵਾਂਗਾ। ਕਹਿੰਦੇ ਉਹ ਵਿਅਕਤੀ ਆਇਆ, ਸੰਤ ਜੀ ਨੂੰ ਨਮਸਕਾਰ ਕੀਤੀ, ਲੋਕ ਫਿਰ ਉਹਨੂੰ ਦੇਖ ਕੇ ਖੜੇ ਹੋਏ। ਇਹਨੇ ਲੋਕਾਂ ਨੂੰ ਬੈਠਣ ਦਾ ਇਸ਼ਾਰਾ ਕੀਤਾ ਅਤੇ ਨਾਲ ਹੀ ਆਪ ਵੀ ਆਪਣੀ ਸ਼ਾਨਦਾਰ ਉੱਚੀ ਕੁਰਸੀ ਦੇ ਉੱਪਰ ਬੈਠ ਗਿਆ। ਸੰਤ ਜੀ ਕੁਝ ਕਹਿਣ ਲੱਗੇ, ਇਹਨੇ ਪਹਿਲਾਂ ਹੀ ਸੰਤ ਜੀ ਨੂੰ ਕਹਿ ਦਿੱਤਾ ਕਿ ਸੰਤ ਜੀ, ਅੱਜ ਮੈਨੂੰ ਤੁਸੀਂ ਪਿੱਛੇ ਜਾਣ ਨੂੰ ਨਾ ਕਿਹੋ ਜੇ, ਕਿਉਂਕਿ ਮੈਨੂੰ ਇਹ ਗੱਲ ਬਿਲਕੁਲ ਚੰਗੀ ਨਹੀਂ ਲੱਗਦੀ। ਮੈਂ ਇੱਥੇ ਹੀ ਬੈਠਾਂਗਾ, ਕਿਉਂਕਿ ਲੋਕ ਮੇਰੀ ਬਹੁਤ ਇੱਜ਼ਤ ਕਰਦੇ ਨੇ। ਇਸ ਤਰ੍ਹਾਂ ਇਹਨਾਂ ਲੋਕਾਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਹੁੰਦੀ ਆ। ਇਹ ਲੋਕ ਬੈਠ ਕੇ ਸਤਸੰਗਤ ਸੁਣਦੇ ਆ ਅਤੇ ਮੈਂ ਇੰਨਾ ਅਮੀਰ ਹਾਂ, ਇੰਨੇ ਉੱਚੇ ਰੁਤਬੇ ਵਾਲਾ ਹਾਂ, ਮੈਂ ਪਿੱਛੇ ਖੜ ਕੇ ਸਤਸੰਗਤ ਸੁਣਦਾ ਹਾਂ। ਕਹਿੰਦੇ ਸੰਤ ਜੀ ਨੇ ਉਸ ਦੀ ਗੱਲ ਨੂੰ ਸੁਣਿਆ ਅਤੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਆਪਣੀ ਇਸ ਕੁਰਸੀ ਤੇ ਬੈਠੋ। ਕਹਿੰਦੇ ਸੰਤ ਜੀ ਇਹ ਕਹਿ ਕੇ ਉੱਥੋਂ ਉੱਠੇ ਅਤੇ ਬਿਲਕੁਲ ਉਸ ਜਗ੍ਹਾ ਦੇ ਉੱਤੇ ਜਾ ਕੇ ਬੈਠ ਗਏ ਜਿੱਥੇ ਇਹਨੂੰ ਖੜਾ ਹੋਣ ਦੇ ਲਈ ਕਹਿੰਦੇ ਸਨ। ਕਹਿੰਦੇ ਜਦ ਹੀ ਉਹ ਸੰਤ ਜੀ ਸੰਗਤ ਦੇ ਬਿਲਕੁਲ ਪਿੱਛੇ ਜਾ ਕੇ ਬੈਠ ਗਏ ਤੇ ਕਹਿੰਦੇ ਸੰਗਤ ਨੇ ਸੰਤ ਜੀ ਦੇ ਵੱਲ ਮੂੰਹ ਕਰ ਲਿਆ ਅਤੇ ਇਸ ਅਮੀਰ ਵਿਅਕਤੀ ਵੱਲ ਉਹਨਾਂ ਦੀ ਪਿੱਠ ਹੋ ਗਈ, ਪਿੱਛਾ ਕਰਕੇ ਬੈਠ ਗਏ। ਕਹਿੰਦੇ ਇਹ ਗੱਲ ਤਾਂ ਇਹ ਅਮੀਰ ਵਿਅਕਤੀ ਦੀ ਬਿਲਕੁਲ ਬਰਦਾਸ਼ਤ ਤੋਂ ਬਾਹਰ ਸੀ ਕਿ ਇੰਨਾ ਵੱਡਾ ਅਪਮਾਨ, ਇੰਨੀ ਵੱਡੀ ਬੇਇੱਜ਼ਤੀ। ਕਹਿੰਦੇ ਉੱਥੇ ਬੈਠੇ ਨੇ ਮਨ ਵਿੱਚ ਸੋਚ ਲਿਆ ਵੀ ਇਹ ਸੰਤ ਨੂੰ ਤਾਂ ਮੈਂ ਸਬਕ ਸਿਖਾ ਕੇ ਹੀ ਰਵਾਂਗਾ, ਇਹ ਜਾਣ ਬੁੱਝ ਕੇ ਇਹ ਸਭ ਕੁਝ ਕਰ ਰਿਹਾ ਹੈ। ਕਹਿੰਦੇ ਉਹਨੇ ਸੰਤ ਜੀ ਦੇ ਕੋਈ ਉਪਦੇਸ਼ ਨਹੀਂ ਸੁਣਿਆ, ਉੱਥੋਂ ਅੱਧ ਵਿਚਾਲਿਓਂ ਉੱਠ ਕੇ ਚਲਾ ਗਿਆ। ਮਨ ਵਿੱਚ ਇੱਕ ਤਰਕੀਬ ਸੋਚੀ ਕਿ ਇਹ ਸੰਤ ਜੀ ਨੂੰ ਸਬਕ ਸਿਖਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਇਸ ਨਗਰ ਦੇ ਵਿੱਚ ਇੱਕ ਹੋਰ ਸੰਤ ਲੈ ਆਵਾਂ। ਕਹਿੰਦੇ ਉਸ ਵਿਅਕਤੀ ਨੇ ਇਦਾਂ ਹੀ ਕੀਤਾ, ਇਸ ਸੰਤ ਜੀ ਦੇ ਵਾਂਗ ਇੱਕ ਹੋਰ ਸੰਤ ਲਿਆ ਕੇ ਇਸ ਨਗਰ ਦੇ ਵਿੱਚ ਵਸਾ ਲਿਆ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਅਸਲ ਦੀ ਨਕਲ ਕਰਨ ਵਾਲੇ ਬਹੁਤ ਹੁੰਦੇ ਆ, ਉਸੇ ਹੀ ਤਰ੍ਹਾਂ ਇਹ ਸੰਤ ਵੀ ਅਸਲੀ ਸੰਤ ਦੀ ਨਕਲ ਸੀ। ਇਹਦੇ ਪੱਲੇ ਕੋਈ ਗਿਆਨ ਨਹੀਂ ਸੀ, ਸਿਰਫ ਉਸ ਸੰਤ ਵਾਲਾ ਵੇਸ ਸੀ। ਕਹਿੰਦੇ ਇਹ ਅਮੀਰ ਆਦਮੀ ਨੇ ਸਿਰਫ ਉਸ ਸੰਤ ਜੀ ਨੂੰ ਨੀਚਾ ਦਿਖਾਉਣ ਦੇ ਲਈ, ਉਹਨਾਂ ਤੋਂ ਆਪਣਾ ਬਦਲਾ ਲੈਣ ਦੇ ਲਈ ਇਹ ਨਕਲੀ ਸੰਤ ਨੂੰ ਇਸ ਨਗਰ ਦੇ ਵਿੱਚ ਵਸਾ ਲਿਆ ਅਤੇ ਉਹਨਾਂ ਬਾਰੇ ਪ੍ਰਚਾਰ ਵੀ ਕਰਨਾ ਸ਼ੁਰੂ ਕਰ ਦਿੱਤਾ ਕਿ ਇਹ ਸੰਤ ਮਹਾਂਪੁਰਖ ਬਹੁਤ ਗਿਆਨੀ ਨੇ। ਕਹਿੰਦੇ ਇੰਨਾ ਪ੍ਰਚਾਰ ਕਰਨ ਦੇ ਬਾਵਜੂਦ ਵੀ ਕੋਈ ਲੋਕ ਉਸ ਸੰਤ ਜੀ ਨੂੰ ਛੱਡ ਕੇ ਇਹਨਾਂ ਦੇ ਕੋਲ ਨਾ ਆਉਣ। ਫਿਰ ਇਸ ਵਿਅਕਤੀ ਨੇ ਹੋਰ ਤਰਕੀਬ ਸੋਚੀ ਵੀ ਲੋਕਾਂ ਨੂੰ ਇਹ ਸੰਤ ਜੀ ਦੇ ਕੋਲ ਕਿੰਜ ਇਕੱਠਾ ਕੀਤਾ ਜਾਵੇ। ਕਹਿੰਦੇ ਫਿਰ ਇਹਨੇ ਸਾਰੇ ਨਗਰ ਦੇ ਵਿੱਚ ਇਹ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਕਿ ਜੋ ਵੀ ਇਹ ਸੰਤ ਮਹਾਂਪੁਰਖਾਂ ਦੀ ਸੰਗਤ ਕਰਨ ਦੇ ਲਈ ਆਵੇਗਾ, ਉਹਨੂੰ ਇੱਕ ਇੱਕ ਸੋਨੇ ਦੀ ਮੋਹਰ ਦਿੱਤੀ ਜਾਵੇਗੀ। ਕਹਿੰਦੇ ਜਦ ਲੋਕਾਂ ਨੂੰ ਸੋਨੇ ਦੀ ਮੋਹਰ ਬਾਰੇ ਪਤਾ ਲੱਗਾ ਤਾਂ ਬਹੁਤ ਸਾਰੇ ਲੋਕ ਉਹ ਨਕਲੀ ਸੰਤ ਜੀ ਦੀ ਸਤਸੰਗਤ ਦੇ ਵਿੱਚ ਜਾਣ ਲੱਗੇ, ਬਲਕਿ ਆਸ-ਪਾਸ ਦੇ ਪਿੰਡਾਂ ਤੋਂ ਵੀ ਲੋਕ ਆਉਣ ਲੱਗੇ। ਇਹ ਦੇਖ ਕੇ ਉਹ ਅਮੀਰ ਬੰਦਾ ਬੜਾ ਖੁਸ਼ ਹੁੰਦਾ। ਕਹਿੰਦੇ ਉਹ ਨਕਲੀ ਸੰਤ ਦੇ ਬਰਾਬਰ ਕੁਰਸੀ ਲਾ ਕੇ ਇਹ ਅਮੀਰ ਬੰਦਾ ਬੈਠ ਜਾਂਦਾ। ਉਹ ਸੰਤ ਇਸ ਅਮੀਰ ਬੰਦੇ ਦੀਆਂ ਝੂਠੀਆਂ ਤਾਰੀਫਾਂ ਦੇ ਪੁੱਲ ਬੰਨ੍ਹਦਾ ਰਹਿੰਦਾ, ਇਹ ਬੜਾ ਖੁਸ਼ ਹੁੰਦਾ ਰਹਿੰਦਾ ਅਤੇ ਬੜੇ ਹੁੰਮ ਹਮਾ ਕੇ ਲੋਕਾਂ ਨੂੰ ਸੋਨੇ ਦੀਆਂ ਮੋਹਰਾਂ ਵੰਡਦਾ, ਲੋਕ ਇਹਦੀ ਜੈ ਜੈਕਾਰ ਕਰਦੇ, ਇਹ ਹੋਰ ਵੀ ਬਹੁਤ ਖੁਸ਼ ਹੁੰਦਾ। ਕਹਿੰਦੇ ਇੱਕ ਦਿਨ ਬੈਠਿਆਂ ਬੈਠਿਆਂ ਮਨ ਦੇ ਵਿੱਚ ਸੋਚਿਆ ਵੀ ਕਿਉਂ ਨਾ ਉਸ ਸੰਤ ਨੂੰ ਮਿਲ ਕੇ ਆਈਏ ਜਿਹਨੇ ਮੈਨੂੰ ਆਪਣੇ ਬਰਾਬਰ ਕੁਰਸੀ ਤੇ ਨਹੀਂ ਸੀ ਬੈਠਣ ਦਿੱਤਾ। ਉਹਨੂੰ ਦੱਸ ਕੇ ਆਵਾਂ ਕਿ ਦੇਖ, ਮੈਂ ਅੱਜ ਤੇਰੇ ਨਾਲੋਂ ਵੱਡੇ guru ਦੇ ਬਰਾਬਰ ਬੈਠਦਾ ਹਾਂ। ਕਹਿੰਦੇ ਬਸ ਚੱਲਿਆ ਗਿਆ ਉਹ ਸੰਤ ਜੀ ਦੇ ਕੋਲ ਅਤੇ ਜਾ ਕੇ ਕਹਿਣ ਲੱਗਾ, ਸੰਤ ਜੀ ਦੇਖ ਲਿਆ ਮੈਨੂੰ ਆਪਣੇ ਕੋਲ ਨਾ ਬੈਠਣ ਦਾ ਨਤੀਜਾ। ਇੱਕ ਸਮਾਂ ਸੀ ਜਦੋਂ ਤੁਹਾਡੇ ਕੋਲ ਕਿੰਨੇ ਲੋਕ ਤੁਹਾਡੇ ਉਪਦੇਸ਼ ਸੁਣਨ ਦੇ ਲਈ ਆਉਂਦੇ ਸੀ, ਪਰ ਅੱਜ ਤੁਹਾਡੇ ਕੋਲ ਕੋਈ ਨਹੀਂ ਆਉਂਦਾ, ਕਿਉਂਕਿ ਤੁਹਾਡੇ ਨਾਲੋਂ ਵੀ ਵੱਡਾ guru ਆ ਗਿਆ ਹੈ, ਵੱਡਾ ਸੰਤ ਆ ਗਿਆ ਹੈ। ਉਹ ਸੰਤ ਜੀ ਬੜੇ ਮਹਾਗਿਆਨੀ ਨੇ ਅਤੇ ਦੂਸਰੀ ਗੱਲ, ਉਹ ਸੰਤ ਜੀ ਮੈਨੂੰ ਆਪਣੇ ਬਿਲਕੁਲ ਬਰਾਬਰ ਬਿਠਾਉਂਦੇ ਨੇ, ਬਹੁਤ ਗਿਆਨ ਆ ਉਹਨਾਂ ਦੇ ਕੋਲ। ਅਤੇ ਤੁਸੀਂ ਆਪਣੇ ਵੱਲ ਦੇਖੋ, ਤੁਹਾਨੂੰ ਆਪਣੇ ਗਿਆਨ ਦਾ ਬੜਾ ਘਮੰਡ ਸੀ ਨਾ, ਪਰ ਅੱਜ ਤੁਹਾਡੇ ਕੋਲ ਕੋਈ ਵੀ ਨਹੀਂ ਆ ਰਿਹਾ। ਕਹਿੰਦੇ ਉਹ ਸੰਤ ਜੀ ਨੇ ਕਿਹਾ ਵੀ ਤੁਸੀਂ ਮੇਰੇ ਕੋਲ ਕੀ ਲੈਣ ਆਏ ਹੋ, ਜਾਓ ਤੁਸੀਂ ਆਪਣੇ ਉਹ ਮਹਾਗਿਆਨੀ ਸੰਤ ਜੀ ਦੇ ਪ੍ਰਵਚਨ ਸੁਣੋ, ਆਪਣੀ ਜੈ ਜੈਕਾਰ ਕਰਵਾਓ, ਮੈਨੂੰ ਆਪਣਾ ਕੰਮ ਕਰਨ ਦਿਓ। ਕਹਿੰਦੇ ਵਿਅਕਤੀ ਨੇ ਕਿਹਾ, ਤੁਸੀਂ ਕਿਹੜਾ ਕੰਮ ਕਰਨਾ ਹੈ? ਸੰਤ ਜੀ ਨੇ ਕਿਹਾ, ਮੈਂ ਉਪਦੇਸ਼ ਦੇ ਰਿਹਾ ਹਾਂ। ਵਿਅਕਤੀ ਨੇ ਕਿਹਾ, ਤੁਸੀਂ ਕਿਹਨੂੰ ਉਪਦੇਸ਼ ਦੇ ਰਹੇ ਹੋ? ਕਹਿੰਦੇ ਜਦ ਉਹ ਅਮੀਰ ਬੰਦੇ ਨੇ ਦੂਰ ਨਿਗਾਹ ਘੁਮਾਈ ਤਾਂ ਜਿੱਥੇ ਇਸ ਸੰਤ ਨੇ ਇਸ ਅਮੀਰ ਬੰਦੇ ਨੂੰ ਖੜਨ ਨੂੰ ਕਿਹਾ ਸੀ ਨਾ, ਇਹਦੀ ਜਗ੍ਹਾ ਦੇ ਉੱਤੇ ਇੱਕ ਵਿਅਕਤੀ ਖੜਿਆ ਹੋਇਆ ਸੀ। ਸੰਤ ਜੀ ਸਿਰਫ ਉਸ ਬੰਦੇ ਨੂੰ ਉਪਦੇਸ਼ ਦੇ ਰਹੇ ਸਨ, ਸਮਝਾ ਰਹੇ ਸਨ। ਕਹਿੰਦੇ ਇਹ ਅਮੀਰ ਵਿਅਕਤੀ ਇਹ ਦੇਖ ਕੇ ਬੜਾ ਹੱਸਿਆ, ਕਹਿਣ ਲੱਗੇ, ਅੱਛਾ ਤੁਸੀਂ ਇਸ ਇੱਕ ਬੰਦੇ ਨੂੰ ਉਪਦੇਸ਼ ਦੇ ਰਹੇ ਹੋ, ਕੋਈ ਗੱਲ ਨਹੀਂ ਸੰਤ ਜੀ, ਕੱਲ ਨੂੰ ਤੁਹਾਡੇ ਕੋਲ ਇਹ ਵੀ ਨਹੀਂ ਆਵੇਗਾ, ਕਿਉਂਕਿ ਮੈਂ ਇਸ ਨੂੰ ਵੀ ਆਪਣੇ ਨਾਲ ਲੈ ਜਾਵਾਂਗਾ, ਤੁਸੀਂ ਬਿਲਕੁਲ ਵਿਹਲੇ ਹੋ ਜਾਓਗੇ। ਸੰਤ ਜੀ ਨੇ ਕਿਹਾ ਵੀ ਠੀਕ ਹੈ ਭਾਈ, ਲੈ ਜਾ ਇਹਨੂੰ ਵੀ ਤੂੰ ਨਾਲ। ਕਹਿੰਦੇ ਇਸ ਅਮੀਰ ਵਿਅਕਤੀ ਨੇ ਉਸ ਬੰਦੇ ਨੂੰ ਵੀ ਭੜਕਾਉਣਾ ਸ਼ੁਰੂ ਕਰ ਦਿੱਤਾ, ਕਿਹਾ ਤੁਸੀਂ ਇੱਥੇ ਖੜੇ ਕੀ ਕਰਦੇ ਹੋ? ਆਓ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਇਹਨਾਂ ਤੋਂ ਵੀ ਗਿਆਨੀ ਮਹਾਗਿਆਨੀ ਸੰਤ ਮਹਾਂਪੁਰਖਾਂ ਦੇ ਨਾਲ ਮਿਲਾਉਂਦਾ ਹਾਂ। ਪਰ ਕਹਿੰਦੇ ਉਸ ਵਿਅਕਤੀ ਨੇ ਇਸ ਬੰਦੇ ਦੇ ਨਾਲ ਜਾਣ ਤੋਂ ਇਨਕਾਰ ਕਰ ਦਿੱਤਾ, ਕਿਹਾ ਨਹੀਂ, ਮੈਨੂੰ ਹੋਰ ਕਿਸੇ ਸੰਤ ਮਹਾਂਪੁਰਖ ਦੀ ਸੰਗਤ ਦੀ ਲੋੜ ਨਹੀਂ ਆ, ਮੈਂ ਇੱਥੇ ਹੀ ਠੀਕ ਆ। ਕਹਿੰਦੇ ਇਸ ਅਮੀਰ ਬੰਦੇ ਨੇ ਉਹਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ, ਕਿਹਾ ਮੈਂ ਤੈਨੂੰ ਰੋਜ਼ ਇੱਕ ਸੋਨੇ ਦੀ ਮੋਹਰ ਦਿਆ ਕਰਾਂਗਾ। ਪਰ ਕਹਿੰਦੇ ਉਹ ਨਾ ਮੰਨਿਆ। ਫਿਰ ਇਹਨੇ ਕਿਹਾ ਇੱਕ ਨਹੀਂ, ਚੱਲ ਤੂੰ ਹਰ ਰੋਜ਼ 100 ਸੋਨੇ ਦੀਆਂ ਮੋਹਰਾਂ ਲੈ ਲਈ, ਪਰ ਇੱਥੋਂ ਚੱਲ। ਕਹਿੰਦੇ ਜਦ ਇਹ ਅਮੀਰ ਵਿਅਕਤੀ ਉਸ ਬੰਦੇ ਨੂੰ ਉਕਸਾਉਣੋਂ ਭੜਕਾਉਣੋਂ ਨਾ ਹੀ ਹਟਿਆ ਤਾਂ ਉਹਨੇ ਕਿਹਾ ਕਿ ਭਾਈ ਤੂੰ ਸਾਡਾ ਖਹਿੜਾ ਛੱਡ, ਇੱਥੋਂ ਜਾ, ਸਾਡਾ ਕੀਮਤੀ ਸਮਾਂ ਬਰਬਾਦ ਨਾ ਕਰ, ਤੈਨੂੰ ਜੋ ਚਾਹੀਦਾ ਹੈ ਨਾ ਮੈਂ ਦੇ ਦੇਵਾਂਗਾ। ਦੱਸ ਤੈਨੂੰ ਕਿੰਨੀਆਂ ਸੋਨੇ ਦੀਆਂ ਮੋਹਰਾਂ ਚਾਹੀਦੀਆਂ ਨੇ, ਜ਼ਮੀਨ ਜਾਇਦਾਦ ਚਾਹੀਦੀ ਆ, ਧਨ ਦੌਲਤ ਚਾਹੀਦੀ ਆ, ਤੂੰ ਮੇਰੇ ਕੋਲੋਂ ਲੈ ਜਾ, ਪਰ ਮੇਰਾ ਕੀਮਤੀ ਸਮਾਂ ਬਰਬਾਦ ਨਾ ਕਰ। ਕਹਿੰਦੇ ਇਹ ਗੱਲ ਸੁਣ ਕੇ ਉਸ ਅਮੀਰ ਬੰਦੇ ਦੀ ਹਉਮੈ ਨੂੰ ਬੜੀ ਸੱਟ ਵੱਜੀ ਕਿ ਇਹ ਬੰਦਾ ਕੌਣ ਆ ਜੋ ਮੈਨੂੰ ਮੇਰੇ ਮੂੰਹੋਂ ਮੰਗੀ ਜ਼ਮੀਨ ਜਾਇਦਾਦ ਦੇਣ ਨੂੰ ਤਿਆਰ ਆ, ਪਰ ਇੱਥੋਂ ਜਾਣ ਦੇ ਲਈ ਤਿਆਰ ਨਹੀਂ ਆ। ਕਹਿੰਦੇ ਉਹਨੇ ਬੜੀ ਹੈਰਾਨੀ ਦੇ ਨਾਲ ਉਹ ਸੰਤ ਮਹਾਂਪੁਰਖਾਂ ਵੱਲ ਵੇਖਿਆ। ਇੱਧਰ ਸੰਤ ਮਹਾਂਪੁਰਖ ਜੀ ਨੇ ਮੁਸਕਰਾ ਕੇ ਕਿਹਾ ਕਿ ਭਾਈ ਇੰਨਾ ਹੈਰਾਨ ਨਾ ਹੋ, ਸ਼ਾਇਦ ਤੂੰ ਪਹਿਚਾਨਿਆ ਨਹੀਂ ਆ, ਇਹ ਆਪਣੇ ਦੇਸ਼ ਦੇ ਰਾਜਾ ਜੀ ਹਨ। ਕਹਿੰਦੇ ਉਸ ਵਿਅਕਤੀ ਨੇ ਜਦੋਂ ਗੌਰ ਦੇ ਨਾਲ ਦੇਖਿਆ ਤਾਂ ਪਹਿਚਾਣ ਆ ਗਈ, ਇਹ ਤਾਂ ਸੱਚਮੁੱਚ ਉਹਦੇ ਦੇਸ਼ ਦਾ ਰਾਜਾ ਸੀ। ਕਹਿੰਦੇ ਉਹ ਵਿਅਕਤੀ ਝੱਟ ਹੀ ਰਾਜਾ ਜੀ ਦੇ ਕੋਲ ਗਿਆ, ਜਾ ਕੇ ਪੈਰਾਂ ਦੇ ਵਿੱਚ ਬੈਠ ਕੇ ਮਾਫੀ ਮੰਗਣ ਲੱਗਾ, ਕਿਹਾ ਰਾਜਾ ਜੀ ਮੈਨੂੰ ਮਾਫ ਕਰ ਦਿਓ, ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਸਾਡੇ ਰਾਜਾ ਜੀ ਹੋ, ਮੈਂ ਤੁਹਾਡੇ ਨਾਲ ਮਾੜਾ ਸਲੂਕ ਕੀਤਾ, ਮੈਨੂੰ ਮਾਫ ਕਰ ਦਿਓ। ਕਹਿੰਦੇ ਅਜੇ ਰਾਜਾ ਤਾਂ ਕੁਝ ਵੀ ਨਹੀਂ ਸੀ ਬੋਲਿਆ, ਪਰ ਪਿੱਛੋਂ ਸੰਤ ਜੀ ਬੋਲ ਪਏ, ਕਹਿਣ ਲੱਗੇ ਕੀ ਗੱਲ ਭਾਈ, ਹੁਣ ਤੇਰੀ ਹਉਮੈ ਨੂੰ ਕੋਈ ਠੇਸ ਨਹੀਂ ਲੱਗੀ, ਹੁਣ ਤੈਨੂੰ ਕੋਈ ਬੇਇੱਜ਼ਤੀ ਮਹਿਸੂਸ ਨਹੀਂ ਹੋਈ, ਪੈਰਾਂ ਵਿੱਚ ਬੈਠ ਕੇ ਮਾਫੀ ਮੰਗ ਰਿਹਾ ਹੈ? ਕਹਿੰਦੇ ਉਸ ਅਮੀਰ ਵਿਅਕਤੀ ਨੂੰ ਇਸ ਗੱਲ ਦਾ ਕੋਈ ਜਵਾਬ ਨਾ ਆਇਆ। ਸੰਤ ਜੀ ਨੇ ਕਿਹਾ ਜਿਵੇਂ ਤੂੰ ਇੱਕ ਦਿਨ ਮੇਰੇ ਕੋਲ ਆਇਆ ਸੀ ਨਾ, ਉਸੇ ਤਰ੍ਹਾਂ ਇਹ ਰਾਜਾ ਜੀ ਵੀ ਮੇਰੇ ਕੋਲ ਆਏ ਸਨ। ਇਹਨਾਂ ਦੇ ਵੀ ਆਉਣ ਦਾ ਕਾਰਨ ਉਹੀ ਸੀ ਜੋ ਤੇਰਾ ਸੀ।
ਅਤੇ ਮੈਂ ਵੀ ਉਹੀ ਉਪਦੇਸ਼ ਇਹਨਾਂ ਨੂੰ ਦਿੱਤਾ ਜੋ ਤੈਨੂੰ ਦਿੱਤਾ ਸੀ। ਇਹਨਾਂ ਨੂੰ ਵੀ ਉੱਥੇ ਹੀ ਖੜਨ ਨੂੰ ਕਿਹਾ, ਇਹ ਅੱਜ ਉੱਥੇ ਹੀ ਖੜੇ ਨੇ, ਪਰ ਤੂੰ ਉੱਥੇ ਖੜ ਗਿਆ ਏ ਜਿੱਥੇ ਤੂੰ ਖੜਨਾ ਨਹੀਂ ਸੀ ਚਾਹੁੰਦਾ। ਇਹ ਤੂੰ ਕਿਹੜੀ ਖੇਡ ਦੇ ਵਿੱਚ ਲੱਗ ਗਿਆ ਏ? ਕਹਿੰਦੇ ਫਿਰ ਰਾਜੇ ਨੇ ਉਸ ਅਮੀਰ ਆਦਮੀ ਨੂੰ ਕਿਹਾ, ਏ ਦੋਸਤ, ਮੈਂ ਪਿਛਲੇ 9 ਦਿਨਾਂ ਦੇ ਵਿੱਚ ਇਹ ਸਿੱਖਿਆ ਪ੍ਰਾਪਤ ਕੀਤੀ ਆ ਕਿ ਸਾਡੀ ਕਦੇ ਵੀ ਬੇਇੱਜ਼ਤੀ ਜਾਂ ਅਪਮਾਨ ਨਹੀਂ ਹੁੰਦਾ, ਬਲਕਿ ਸਾਡੇ ਅਹੁਦੇ ਦਾ ਅਪਮਾਨ ਹੁੰਦਾ ਹੈ। ਜਦੋਂ ਅਸੀਂ ਆਪਣੇ ਆਪ ਨੂੰ ਕਿਸੇ ਚੀਜ਼ ਦੇ ਨਾਲ ਜੋੜ ਲੈਂਦੇ ਹਾਂ, ਉਦੋਂ ਸਾਡਾ ਅਪਮਾਨ ਹੁੰਦਾ ਹੈ। ਜਿਵੇਂ ਕਿ ਮੈਂ ਇੱਕ ਰਾਜਾ ਹਾਂ, ਮੈਂ ਤੇਰੇ ਤੋਂ ਤਾਕਤਵਰ ਹਾਂ, ਤੇਰੇ ਤੋਂ ਅਮੀਰ ਹਾਂ, ਇਸੇ ਕਰਕੇ ਤੈਨੂੰ ਮੇਰੇ ਪੈਰਾਂ ਦੇ ਵਿੱਚ ਡਿੱਗ ਕੇ ਮਾਫੀ ਮੰਗਣ ਦੇ ਵਿੱਚ ਜਰਾ ਵੀ ਸ਼ਰਮ ਮਹਿਸੂਸ ਨਹੀਂ ਹੋਈ, ਤੈਨੂੰ ਇਹ ਬੇਇੱਜ਼ਤੀ ਮਹਿਸੂਸ ਨਹੀਂ ਹੋਈ। ਪਰ ਜੇਕਰ ਇਹੀ ਕੰਮ ਤੈਨੂੰ ਕਿਸੇ ਗਰੀਬ ਦੇ ਨਾਲ ਕਰਨਾ ਪੈਂਦਾ ਤਾਂ ਤੂੰ ਆਪਣੇ ਆਪ ਦੀ ਬੇਇੱਜ਼ਤੀ ਮਹਿਸੂਸ ਕਰਨੀ ਸੀ। ਏ ਦੋਸਤ, ਹਮੇਸ਼ਾ ਆਪਣੇ ਸਵੈਮਾਨ, ਆਪਣੇ ਅਧਿਕਾਰਾਂ ਦੀ ਰੱਖਿਆ ਕਰੋ, ਪਰ ਕਦੇ ਵੀ ਆਪਣੇ ਹਉਮੈ ਨੂੰ ਨਾ ਵਧਣ ਦਿਓ। ਇਹ ਹਉਮੈ ਹੀ ਸਾਨੂੰ ਦੁਖੀ ਕਰਦੀ ਆ। ਜਿੱਥੇ ਵੀ ਮੌਕਾ ਮਿਲੇ ਇਸ ਹਉਮੈ ਨੂੰ ਚਕਨਾਚੂਰ ਹੋਣ ਦਿਓ। ਮੈਨੂੰ ਅੱਜ 9 ਦਿਨ ਹੋ ਗਏ ਆ ਇੱਥੇ ਆਏ ਨੂੰ, ਮੈਂ ਪਿਛਲੇ 9 ਦਿਨਾਂ ਤੋਂ ਇੱਥੇ ਖੜਦਾ ਹਾਂ, ਮੇਰੀ ਹਉਮੈ ਚਕਨਾਚੂਰ ਹੋ ਚੁੱਕੀ ਆ। ਫਿਰ ਸੰਤ ਜੀ ਨੇ ਵੀ ਉਸ ਅਮੀਰ ਬੰਦੇ ਨੂੰ ਸਮਝਾਇਆ ਕਿ ਪੁੱਤਰ ਦੇਖ, ਆਪਾਂ ਇਸ ਦੁਨੀਆਦਾਰੀ ਦੇ ਵਿੱਚ ਅਕਸਰ ਦੇਖਦੇ ਹਾਂ ਕਿ ਕੁਝ ਲੋਕ ਕਿਸੇ ਦੇ ਨਾਲ ਮਾੜਾ ਵਿਵਹਾਰ ਕਰਨ ਲੱਗਿਆ, ਮਾੜਾ ਬੋਲਣ ਲੱਗਿਆ ਜਰਾ ਜਿੰਨਾ ਨਹੀਂ ਸੋਚਦੇ, ਕਿਸੇ ਦਾ ਵੀ ਦਿਲ ਦੁਖਾ ਦਿੰਦੇ ਨੇ। ਪਰ ਤੂੰ ਇੱਕ ਗੱਲ ਨੋਟ ਕੀਤੀ ਹੋਵੇਗੀ ਕਿ ਹਮੇਸ਼ਾ ਤਾਕਤਵਰ ਬੰਦਾ ਕਮਜ਼ੋਰ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ। ਹਮੇਸ਼ਾ ਬੰਦੇ ਦੀ ਹਉਮੈ ਉਹਦੇ ਤੋਂ ਗਲਤ ਵਿਵਹਾਰ ਕਰਵਾਉਂਦੀ ਆ, ਕਿਉਂਕਿ ਉਹ ਕਿਸੇ ਦੇ ਅੱਗੇ ਝੁਕਣਾ ਨਹੀਂ ਚਾਹੁੰਦਾ। ਗਲਤ ਹੋ ਕੇ ਵੀ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੇ ਚੱਕਰ ਦੇ ਵਿੱਚ ਉਹ ਮਾੜਾ ਵਿਵਹਾਰ ਕਰਦਾ ਹੈ, ਮਾੜਾ ਬੋਲਦਾ ਹੈ, ਗੁੱਸੇ ਦੇ ਵਿੱਚ ਆਉਂਦਾ ਹੈ, ਸਿਰਫ ਉਹ ਉੱਥੇ ਆਪਣੀ ਹਉਮੈ ਕਰਕੇ ਜਾਂ ਫਿਰ ਆਪਣੀ ਕਮਜ਼ੋਰੀ ਨੂੰ ਛੁਪਾਉਣ ਕਰਕੇ। ਜਦੋਂ ਵੀ ਕੋਈ ਸਾਡੇ ਨਾਲ ਮਾੜਾ ਵਿਵਹਾਰ ਕਰਦਾ ਹੈ ਨਾ, ਸਮਝੋ ਇਹ ਦੋ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ ਹੈ, ਜਾਂ ਤਾਂ ਇਹਦੀ ਹਉਮੈ ਹੰਕਾਰ ਇਹਦੇ ਸਿਰ ਚੜ੍ਹ ਬੋਲ ਰਿਹਾ ਹੈ, ਜਾਂ ਫਿਰ ਇਹਦੇ ਅੰਦਰ ਦੀ ਕਮਜ਼ੋਰੀ ਇਹਦੇ ਤੋਂ ਇਹ ਕੰਮ ਕਰਵਾ ਰਹੀ ਹੈ। ਜਦੋਂ ਬੰਦੇ ਨੂੰ ਆਪਣੀ ਤਾਕਤ, ਆਪਣੀ ਕਾਬਲੀਅਤ ਦੇ ਉੱਤੇ ਪੂਰਾ ਭਰੋਸਾ ਨਹੀਂ ਨਾ ਰਹਿੰਦਾ, ਫਿਰ ਉਹ ਬੰਦਾ ਇਸ ਤਰੀਕੇ ਦੇ ਨਾਲ ਆਪਣੀ ਹੀ ਤਾਕਤ ਨੂੰ ਪਰਖਦਾ ਹੈ। ਸੋ ਅੱਜ ਦੀ ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਸੀ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੇ, ਅਤੇ ਜੇਕਰ ਕੋਈ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ, ਕਿਉਂਕਿ ਵੀਡੀਓ ਬਣਾਉਣ ਦਾ ਮਕਸਦ, ਕੋਈ ਵੀ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣਾ ਨਹੀਂ ਹੁੰਦਾ। ਸਿਰਫ ਇਹ ਕਹਾਣੀਆਂ ਇਸ ਕਰਕੇ ਸੁਣਾਈਆਂ ਜਾਂਦੀਆਂ ਤਾਂ ਜੋ ਇਹਨਾਂ ਤੋਂ ਆਪਾਂ ਚੰਗੀ ਸਿੱਖਿਆ ਪ੍ਰਾਪਤ ਕਰਕੇ।